ਪਹਿਲਾਂ ਤਾਂ ਮੈਂ ਤੁਹਾਡੇ ਇਸ ਪ੍ਰੈਸ ਦੇ ਮਾਧਿਅਮ ਨਾਲ ਗਡਕਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਇੱਕ ਸਾਡੀ ਜਿਹੜੀ ਮੰਗ ਹੈ, ਉਹ ਨੈਸ਼ਨਲ ਹਾਈਵੇ ਦੀ ਅਨੰਦਪੁਰ ਸਾਹਿਬ ਤੋਂ ਨੰਗਲ ਤੱਕ ਜਿਹੜੀ ਬਹੁਤ ਟਾਈਮ ਤੋਂ ਅਟਕੀ ਹੋਈ ਸੀ, ਉਹ ਉਹਨਾਂ ਨੇ ਪਾਸ ਕਰਕੇ ਸਾਡੀ ਜਿਹੜੀ ਜਨਤਾ ਕੰਸਟੀਚੁਐਂਸੀ ਅਨੰਦਪੁਰ ਸਾਹਿਬ ਨੂੰ ਜਿਹੜਾ ਇੱਕ ਰਾਹਤ ਮਿਲੀ ਹੈ, ਉਹਦੇ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਹੀ ਗੱਲ ਦੋਨੇ ਪਾਰਟੀਆਂ ਦੀ, ਕਾਂਗਰਸ ਔਰ ਆਮ ਆਦਮੀ ਪਾਰਟੀ 'ਚ ਜਿਹੜਾ ਅੱਜ ਜੰਗ ਚੱਲ ਰਿਹਾ ਹੈ ਕਿ ਇਹ ਕੰਮ ਜਿਹੜਾ ਉਹ ਅਸੀਂ ਕਰਵਾ ਰਹੇ ਹਾਂ, ਅਸੀਂ ਕਰਵਾ ਰਹੇ ਹਾਂ, ਤੇ ਮੈਂ ਇਹਨਾਂ ਨੂੰ ਕਹਿਣਾ ਚਾਹਾਂਗਾ ਕਿ ਜਿਹੜੇ ਸੈਂਟਰ ਦੇ ਪ੍ਰੋਜੈਕਟ ਹੈ, ਸੈਂਟਰ ਇੰਨਾ ਅੱਛਾ ਜਿਹੜਾ ਉਹ ਕੰਮ ਕਰ ਰਿਹਾ ਹੈ, ਜੇ ਤੁਹਾਡੇ 'ਚ ਇੰਨੀ ਹੋੜ ਲੱਗੀ ਸੀਗੀ ਤਾਂ 2000, ਰਾਣਾ ਜੀ ਕਹਿ ਰਹੇ ਕਿ ਮੈਂ ਇਹ ਪ੍ਰੋਜੈਕਟ ਜਿਹੜਾ 2004 'ਚ ਪਾਸ ਕਰਾਇਆ ਸੀਗਾ, ਉਸ ਤੋਂ ਬਾਅਦ ਦੋ ਵਾਰ ਕਾਂਗਰਸ ਦੀ ਸਰਕਾਰ ਆਈ ਹੈ। ਉਹਨਾਂ ਨੇ ਆਪਣੀ ਸਰਕਾਰ ਦੇ ਵਿੱਚ ਇਹ ਸੜਕ ਦਾ ਕੰਮ ਕਰਨ ਦਾ ਕਿਉਂ ਨਹੀਂ ਸੋਚਿਆ? ਔਰ ਦੂਜੇ ਪਾਸੇ ਜੇ ਮੈਂ ਕਹਾਂ, ਜਿਹੜੀ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਅਗਰ ਇਸ ਚੀਜ਼ ਦਾ ਜਿਹੜਾ ਉਹ ਕ੍ਰੈਡਿਟ ਲੈਣਾ ਚਾਹੁੰਦੀ ਹੈ, ਤਾਂ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜਿਹੜੀ ਸਾਡੀ ਅਨੰਦਪੁਰ ਸਾਹਿਬ ਤੋਂ ਦੁਆਬੇ ਨੂੰ ਸੜਕ ਜੋੜ ਰਹੀ ਹੈ, ਗੜ੍ਹਸ਼ੰਕਰ ਤੱਕ ਜਿਹੜੀ ਸੜਕ ਹੈ, ਉੱਥੇ ਇਹਨਾਂ ਤੋਂ ਪੰਚ ਤੱਕ ਵੀ ਜਿਹੜੇ ਉਹ ਲੱਗੇ ਨਹੀਂ ਹੈ। ਉਹ ਜਿਹੜੇ ਸਾਡੇ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਜੀ ਕਾਰ ਸੇਵਾ ਵਾਲੇ ਜਿਹੜੇ ਹੈ, ਉਹ ਉਸ ਸੜਕ ਨੂੰ ਔਰ ਜਿਹੜੇ ਵਿੱਚ ਜਿੰਨੇ ਵੀ ਪੁਲ ਹੈ, ਉਹਨਾਂ ਨੂੰ ਬਣਾ ਰਹੇ ਹੈ, ਕਿਉਂਕਿ ਸਾਡੇ ਅਨੰਦਪੁਰ ਸਾਹਿਬ ਇੱਕ ਤਖਤ ਹੈ। ਤਖਤ ਨੂੰ ਜੋੜਨ ਵਾਲੀ ਜਿਹੜੀ ਮੇਨ ਸੜਕ ਜਿਹੜੀ ਮੰਨੀ ਜਾਂਦੀ ਹੈ, ਉਹ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਦਾ ਜਿਹੜਾ ਰੋਡ ਹੈ, ਉਹਨੂੰ ਮੰਨਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਮੇਰੇ ਪ੍ਰੈਸ ਵਾਲੇ ਭਰਾ ਸਾਰੇ ਦੇਖਦੇ ਹੈ ਕਿ ਉਸ ਸੜਕ ਦਾ ਕਿਆ ਹਾਲ ਹੈ। ਅੱਜ ਬਾਬੇ ਕਿਸ ਤਰੀਕੇ ਨਾਲ ਲੋਕਾਂ ਤੋਂ ਵੀ ਪੈਸੇ ਇਕੱਠੇ ਕਰਕੇ ਔਰ ਖੁਦ ਬਾਬੇ ਉੱਥੇ ਬੈਠ ਕੇ ਉਹ ਰੋਡ ਜਿਹੜਾ ਬਣਾ ਰਿਹਾ ਹੈ ਔਰ ਇਸ ਸਰਕਾਰ ਦੇ ਜਿਹੜੇ ਉਹ ਕੰਨ ਤੇ ਜੂੰ ਤੱਕ ਸਰਕਦੀ ਨਹੀਂ। ਅੱਜ ਜੇ ਗਡਕਰੀ ਸਾਹਿਬ ਨੇ ਇਹ ਜਿਹੜੀ ਸੜਕ ਹੈ ਉਹ ਪਾਸ ਕਰ ਦਿੱਤੀ ਹੈ, ਤਾਂ ਇਹਦਾ ਕ੍ਰੈਡਿਟ ਲੈਣ ਵਾਸਤੇ ਦੋਨੇ ਲੀਡਰ ਜਿਹੜੇ ਕਾਂਗਰਸ ਦੇ ਔਰ ਆਮ ਆਦਮੀ ਪਾਰਟੀ ਦੇ, ਇੱਕ ਦੂਜੇ ਤੇ ਅੱਗੇ ਜਿਹੜੀ ਹੈ ਉਹਨਾਂ ਦੀ ਰੇਸ ਲੱਗੀ ਹੋਈ ਹੈ। ਸੋ ਮੈਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਔਰ ਨਿਤਿਨ ਗਡਕਰੀ ਜੀ ਦਾ ਦਿਲੋਂ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਪੰਜਾਬ ਵਾਸਤੇ ਇੰਨਾ ਕੁਝ ਕੀਤਾ ਹੈ। ਇਸ ਤੋਂ ਪਹਿਲਾਂ ਵੀ ਜੇ ਮੈਂ ਗੱਲ ਕਰਾਂ ਪੰਜਾਬ ਦੀ, ਤਾਂ ਜਿਹੜਾ ਸ਼ਹੀਦੀ ਮਹੀਨਾ ਹੈ ਸਾਡਾ, ਉਹ ਪ੍ਰਧਾਨ ਮੰਤਰੀ ਜੀ ਨੇ ਔਰ ਪੂਰੀ ਲੀਡਰਸ਼ਿਪ ਸੈਂਟਰ ਦੀ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਉਹ ਮਨਾਇਆ। ਔਰ ਤੁਸੀਂ ਕਿਤੇ ਇੱਕ ਵੀ ਮੇਰੀ ਗੱਲ ਸੁਣਿਓ ਪ੍ਰੈਸ ਵਾਲੇ ਜਿਹੜੇ ਮੇਰੇ ਵੀਰ ਹੈ, ਕਿ ਇਹਨਾਂ ਨੇ ਕਿਤੇ ਵੀ ਕਿਸੇ ਗੁਰਦੁਆਰਾ ਸਾਹਿਬ 'ਤੇ ਜਾ ਕੇ ਕਾਂਗਰਸ ਪਾਰਟੀ ਨੇ ਜਾਂ ਆਮ ਆਦਮੀ ਪਾਰਟੀ ਨੇ ਕਿਤੇ ਅਖੰਡ ਪਾਠ ਸਾਹਿਬ ਕਰਵਾਇਆ ਹੋਵੇ ਜਾਂ ਉੱਥੇ ਜਾ ਕੇ ਕਿਤੇ ਸ਼ਾਮਲ ਹੋਏ ਹੋਣ, ਕੋਈ ਇੱਕ ਵੀ ਮੈਨੂੰ ਇਹਨਾਂ ਦੀ ਫੋਟੋ ਜਿਹੜੀ ਹੈ ਉਹ ਦੱਸੀ ਜਾਵੇ। ਜਦ ਕਿ ਜਿਹੜੇ ਸਾਡੇ ਯੂਪੀ ਦੇ ਜਿਹੜੇ ਹੈ ਉਹ ਮੁੱਖ ਮੰਤਰੀ ਜੋਗੀ ਜੀ, ਉਹਨਾਂ ਨੇ ਇੱਕ ਮਹੀਨਾ ਲਗਾਤਾਰ ਜਿਹੜਾ ਉਹ ਪਾਠ ਕਰਵਾ ਕੇ ਰੱਖਿਆ ਔਰ ਉਹ ਨੀਚੇ ਸੁੱਤੇ ਆ ਇੱਕ ਮਹੀਨਾ, ਜਿਹੜਾ ਸ਼ਹੀਦੀ ਮਹੀਨਾ ਸਾਡਾ ਜਿਹੜਾ ਉਹ ਲੰਘ ਕੇ ਗਿਆ। ਔਰ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਉਹ ਸਾਡੇ ਪ੍ਰਧਾਨ ਮੰਤਰੀ ਜੀ ਨੇ ਪੂਰੇ ਵਰਲਡ ਦੇ ਵਿੱਚ ਬੜੇ ਡੰਕੇ ਦੀ ਚੋਟ ਤੇ ਜਿਹੜਾ ਉਹ ਮਨਾਈ ਹੈ। ਔਰ ਉੱਥੇ ਹੀ ਕਰਤਾਰਪੁਰ ਸਾਹਿਬ ਵਾਲਾ ਜਿਹੜਾ ਲਾਂਘਾ ਹੈ, ਉਹ ਵੀ ਖੁੱਲ੍ਹੇ। ਪੰਜਾਬ ਵਾਸਤੇ ਜੇ ਮੈਂ ਗੱਲ ਕਰਾਂ ਤਾਂ ਉਹਨਾਂ ਨੇ ਬਹੁਤ ਕੁਝ ਕੀਤਾ ਹੈ, ਜ਼ਿਮੀਂਦਾਰਾਂ ਵਾਸਤੇ ਵੀ ਬਹੁਤ ਕੁਝ ਕੀਤਾ ਹੈ। ਔਰ ਇਸ ਸੜਕ ਵਾਸਤੇ, ਇਸ ਨੈਸ਼ਨਲ ਹਾਈਵੇ ਵਾਸਤੇ ਮੈਂ ਫੇਰ ਇੱਕ ਵਾਰ ਪ੍ਰਧਾਨ ਮੰਤਰੀ ਜੀ ਔਰ ਨਿਤਿਨ ਗਡਕਰੀ ਜੀ ਦਾ ਦਿਲੋਂ ਧੰਨਵਾਦ ਕਰਦਾ।